ਸਾਰੇ ਲੋਕ ਹੈਗੇ ਆ, ਇਹਨਾਂ ਸਾਰਿਆਂ ਨੂੰ ਪਿਆਰ ਕਰਨਾ ਹੀ ਇੱਕ ਦੇਸ਼ ਪਿਆਰ ਹੈ। ਇਸ ਤੋਂ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਅਮਨ ਜੀ ਨੂੰ।
ਹਾਂਜੀ, ਸਾਡੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਤੇ ਸਰਦਾਰ ਗੁਰਪ੍ਰੀਤ ਸਿੰਘ ਜੀ ਪਹੁੰਚੇ ਆ, ਜੀ ਆਇਆਂ ਨੂੰ। ਤੇ ਮੈਂ ਹੁਣ ਸਾਰੇ ਸੰਸਥਾ ਦੇ ਮੈਂਬਰ ਤੇ ਨਾਲ ਹੀ ਸਰਦਾਰ ਹਰਪ੍ਰੀਤ ਸਿੰਘ ਰਿੱਕੀ ਜੀ ਤੇ ਸਰਦਾਰ ਗੁਰਤਾਰ ਸਿੰਘ ਜੀ ਸੰਧੂ ਜੀ ਨੂੰ ਕਹੂੰਗਾ ਕਿ ਆਪਾਂ ਇੱਕ ਵਾਰੀ ਸ਼ਰਧਾ ਦੇ ਸੁਮਨ ਜਿਹੜੇ ਆ।
ਸਾਰਿਆਂ ਨੂੰ।
ਇੱਕ ਨਿਸ਼ਾਨਾ ਹੁੰਦਾ ਕਿ ਅਸੀਂ ਆਪਣੇ ਦੇਸ਼ ਦੇ ਲਈ, ਅਸੀਂ ਆਪਣੇ ਸਮਾਜ ਦੇ ਲਈ ਕੋਈ ਕੰਮ ਕਰਨਾ। ਸੋ ਮੈਂ ਸ਼ਹੀਦ ਭਗਤ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਸਮੁੱਚੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सरफरोशी की तमन्ना अब हमारे दिल में, देखना है जो बाज़ुए कातिल। ਸੋ ਅੱਜ ਦਾ ਜੋ ਸ਼ਹੀਦੀ ਦਿਵਸ ਹੈ, ਸਰਦਾਰ ਭਗਤ ਸਿੰਘ ਜੀ, ਸੁਖਦੇਵ ਸਿੰਘ ਜੀ ਤੇ ਰਾਜਗੁਰੂ ਜੀ, ਇਹਨਾਂ ਅੱਗੇ ਸਾਡਾ ਸਿਰ ਝੁਕਦਾ ਹੈ, ਜਿਨ੍ਹਾਂ ਨੇ ਸਾਡੀ ਖਾਤਰ ਕੁਰਬਾਨੀਆਂ ਕੀਤੀਆਂ, ਸਾਨੂੰ ਆਜ਼ਾਦੀ ਦਵਾਈ। ਅਸੀਂ ਇਹਨਾਂ ਦਾ ਦੇਣ ਦੇ ਨਹੀਂ ਸਕਦੇ, ਕਈ ਜਨਮਾਂ ਨਹੀਂ ਦੇਣ ਦੇ ਸਕਦੇ, ਜਿਨ੍ਹਾਂ ਨੇ ਸਾਡੀ ਖਾਤਰ ਕੁਰਬਾਨੀਆਂ ਕੀਤੀਆਂ। ਅੱਜ ਸਾਡੇ ਮਾੜੀ ਜਿਹੀ ਸੱਟ ਲੱਗ ਜੇ ਤਾਂ ਅਸੀਂ।
ਮਾਰਕੀਟ ਕਮੇਟੀ, ਉਹਨਾਂ ਨੂੰ ਬੇਨਤੀ ਕਰਦੇ ਕਿ ਦੋ ਸ਼ਬਦ ਅੱਜ ਦੇ ਸ਼ਹੀਦੀ ਦਿਹਾੜੇ ਤੇ ਜ਼ਰੂਰ ਕਹਿਣ।
ਆਵਾਜ਼ ਕਰ ਦਿੰਦੇ, ਆਵਾਜ਼ ਤਾਂ ਹੈ ਨਹੀਂ।
ਆਵਾਜ਼ ਕਰ।
ਹੈਲੋ, ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਚੰਗਾ ਦਿਹਾੜਾ ਜਿਹੜਾ ਆਪਾਂ ਸਮਾਜ 'ਚ ਰਹਿੰਦੇ ਹੋਏ ਇਹਨਾਂ ਸ਼ਹੀਦਾਂ ਨੂੰ ਜਿਹੜਾ ਆਪਾਂ ਯਾਦ ਕਰ ਰਹੇ ਹਾਂ, ਕਿਉਂਕਿ ਕਹਿਣਾ ਬਹੁਤ ਸੌਖਾ ਹੈ ਪਰ ਕਰਨਾ ਬਹੁਤ ਔਖਾ ਹੁੰਦਾ ਹੈ। ਪਰ ਮੈਂ ਤਾਂ ਇਸ ਡੋਨਰ ਕਲੱਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਦੇ ਸਿਰ ਤੇ ਆਪਾਂ ਨਿੱਘ ਮਾਣ ਰਹੇ ਹਾਂ, ਉਹਨਾਂ ਨੂੰ ਯਾਦ ਕਰਨਾ ਸਾਡਾ ਸਭ ਤੋਂ ਪਹਿਲਾ ਕੰਮ ਆ ਤੇ ਬਹੁਤ ਹੀ ਵੱਡਾ ਉਪਰਾਲਾ ਹੈ ਕਿ ਆਪਾਂ ਉਹਨਾਂ ਨੂੰ ਯਾਦ ਰੱਖ ਸਕਦੇ ਹਾਂ। ਡੋਨਰ ਕਲੱਬ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਬੜੇ ਵੱਡੇ ਪੱਧਰ ਤੇ ਤੇ ਹਰ ਸਾਲ ਮਤਲਬ ਵੱਧ ਚੜ੍ਹ ਕੇ ਮਨਾਉਂਦੇ ਆ। ਸਾਡੇ ਜਿਹੜੇ ਭਗਤ ਸਿੰਘ ਜੀ ਹੋਏ ਆ ਜਾਂ ਰਾਜਗੁਰੂ ਸੁਖਦੇਵ, ਕਹਿਣਾ ਬਹੁਤ ਸੌਖਾ ਹੁੰਦਾ ਹੈ, ਪਰ ਇਸ ਉਮਰ 'ਚ ਨਾ ਲੋਕਾਂ ਦੀ ਕਹਿ ਲਓ ਕਿ ਮਤਲਬ ਖੇਡਣ ਮੱਲਣ ਵਾਲੀ ਉਮਰ ਹੀ ਕਹਿ ਲਈਏ ਵੀਹ ਬਾਈ ਸਾਲ ਹੈ, ਜਿਹਦੇ 'ਚ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕਰਤੀਆਂ। ਤੇ ਇਸ ਲਈ ਆਪਾਂ ਦੇਸ਼ ਉਹਨਾਂ ਨੂੰ ਮੇਰੇ ਮੁਤਾਬਕ ਜਿੰਨਾ ਵੀ ਸਿਰ ਝੁਕਦਾ ਕਰੇ ਉਹ ਕਰ ਨਹੀਂ ਸਕਦਾ ਜੋ ਉਹਨਾਂ ਦੀ ਕੁਰਬਾਨੀ ਆ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਇਹ ਡੋਨਰ ਕਲੱਬ ਜਿਨ੍ਹਾਂ ਦਾ ਇਹ ਖਾਸ ਉਪਰਾਲਾ ਹੈ। ਮੇਰੇ ਨਾਲ ਡਾਕਟਰ ਗੁਰਮੀਤ ਜੀ, ਕੀ ਚੇਅਰਮੈਨ ਸਾਹਿਬ, ਹੋਰ ਮੇਰੇ ਸਾਰੇ ਹੀ ਪਤਵੰਤੇ ਸੱਜਣ, ਜੇ ਕਿਸੇ ਦਾ ਨਾਮ ਮੈਂ ਕਿਉਂ ਕੋਈ ਜ਼ਿਆਦਾ ਕੋਈ ਬੁਲਾਰਾ ਨਹੀਂ, ਕਈ ਵਾਰ ਬੋਲਣ ਲੱਗੇ।